ਹੈਲੋ ਜੀ, ਹਾਂਜੀ, ਅਸੀਂ ਆ ਰਹੇ ਹਾਂ ਨਥਾਣੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ। ਤੁਹਾਨੂੰ ਵੀ ਕਰਵਾਉਂਦੇ ਆ ਦਰਸ਼ਨ। ਜਿਹੜੀ ਆਹ ਨੇ ਇਹ ਇੱਥੇ ਸਰਾਂ ਬਣੀਆਂ ਹੋਈਆਂ ਨੇ, ਯਾਨੀ ਜਦੋਂ ਇੱਥੇ ਮੇਲਾ ਭਰਦਾ ਨਾ, ਸਾਰੇ ਇਹ ਬੁੱਕ ਹੁੰਦੀਆਂ ਨੇ। ਇੱਧਰਲੀ ਆਹ ਇਹ ਸਾਰੀਆਂ ਸਰਾਵਾਂ ਹੁੰਦੀਆਂ ਨੇ। ਆਹ ਜਗ੍ਹਾ ਵੀ ਤੇ ਇੱਧਰ ਇੱਕ ਆਹ ਜਗ੍ਹਾ, ਇੱਧਰ ਸਾਰੀ, ਯਾਨੀ ਇੱਥੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੁੰਦਾ, ਜਾਣੀ ਇੱਥੇ ਇੰਨੀ ਜ਼ਿਆਦਾ ਭੀੜ ਹੁੰਦੀ, ਇੰਨੀ ਜ਼ਿਆਦਾ ਯਾਨੀ ਸੰਗਤ ਆਉਂਦੀ ਜਦੋਂ ਇੱਥੇ ਮੇਲਾ ਭਰਦਾ ਹੈਗਾ। ਚੇਤ 'ਚ ਭਰਦਾ ਹੁੰਦਾ ਇੱਥੇ ਮੇਲਾ। ਆਓ ਜੀ, ਤੁਹਾਨੂੰ ਵੀ ਕਰਵਾਉਣੇ ਆ ਦਰਸ਼ਨ। ਹੈਗੇ ਤੇ ਗਲੀਆਂ ਭੀੜੀਆਂ ਜਿਹੀਆਂ ਨੇ, ਪਰ ਇੱਥੇ ਆ ਕੇ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਆ। ਅਸੀਂ ਜਦੋਂ ਵੀ ਇੱਧਰਲੇ ਏਰੀਏ 'ਚ ਆਉਂਦੇ ਹਾਂ, ਲਾਜ਼ਮੀ ਇੱਥੇ ਆ ਕੇ ਜਾਂਦੇ ਹੁੰਦੇ ਹਾਂ। ਆਹ ਸੀ। ਹੋ ਸੀ। ਨਾ ਬਾਪਾ ਜੀ, ਹਾਂ, ਉਹ ਬਾਪਾ ਜੀ, ਸਾਰੀਆਂ ਹੁੰਦੀਆਂ ਨੇ ਇੱਥੇ ਗਲੀਆਂ।
ਜਿੱਧਰ ਦੀ ਮਰਜ਼ੀ ਹੋਏ।
ਹਾਂ, ਉਧਰ ਦੇ ਪਾਸੇ ਦੀ ਆ ਜਾਂਦਾ।
ਮੈਂ ਨਹਾਉਣਾ ਹੁਣ।
ਆਹ ਸੀ ਦੁਕਾਨ, ਪੁੱਛਾਂ ਇਹਨਾਂ ਨੂੰ ਮੈਂ।
ਆਹ ਦੇਖ। ਅੰਦਰੋਂ ਪੁੱਛ ਲੈਣਾ, ਅੰਦਰੋਂ।
ਉੱਪਰ ਜਾ, ਉੱਪਰ ਵੀ। ਲਓ ਜੀ, ਅਸੀਂ ਹੋ ਚੁੱਕੇ ਹਾਂ ਮੰਦਿਰ ਦੇ ਵਿੱਚ ਐਂਟਰ। ਬਹੁਤ ਵੱਡਾ ਜਾਣੀ ਜਿਹੜਾ ਮੰਦਿਰ ਆ, ਬਹੁਤ ਵੱਡਾ ਬਣਿਆ ਹੋਇਆ।
ਪੱਕੇ ਨਹੀਂ।
ਲਓ ਜੀ, ਅਸੀਂ ਆ ਗਏ ਬਾਬਾ ਕਾਲੂ ਨਾਥ ਦੇ ਮੰਦਿਰ ਨਥਾਣਾ। ਤੁਸੀਂ ਵੀ ਕਰੋ ਨਾਲ ਨਾਲ ਦਰਸ਼ਨ। ਇਹ ਸਾਰੀ ਜਗ੍ਹਾ ਜਦੋਂ ਇਹ ਇੱਥੇ ਮੇਲਾ ਹੁੰਦਾ, ਇਹ ਸਾਰਾ ਨਾਲ ਨਾਲ ਸਰਾਵਾਂ ਬਣੀਆਂ ਹੁੰਦੀਆਂ ਨੇ ਇੱਥੇ, ਹੇਠਾਂ ਵੀ, ਉੱਪਰ ਵੀ, ਹੈ ਨਾ। ਸਾਰੇ ਕਿਤੇ ਸੰਗਤ ਹੁੰਦੀ ਹੈ ਜਦੋਂ ਇੱਥੇ ਮੇਲਾ ਹੁੰਦਾ ਹੈਗਾ। ਯਾਨੀ ਕਿਤੇ ਵੀ ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ ਜਦੋਂ ਇੱਥੇ ਮੇਲਾ ਲੱਗਿਆ ਹੁੰਦਾ, ਜਦੋਂ ਬਾਬਾ ਜੀ ਦਾ ਮੇਲਾ ਭਰਦਾ ਉਰੇ। ਇੱਧਰ ਧੂਣਾ ਸਥਾਨ ਬਣਿਆ ਹੋਇਆ ਹੈਗਾ। ਵਧੀਆ ਵਧੀਆ ਬਣਾਈ, ਹਲਾਈ ਡਲਾਈ ਨਾ।
ਦੀਦੀ, ਮੈਂ ਵੀ ਕਰਨਾ। ਦੀਦੀ, ਮੈਂ ਵੀ ਕਰਨਾ। ਦੀਦੀ, ਮੈਂ ਵੀ ਕਰਨਾ।
ਖੜ ਜਾ।
ਦੀਦੀ, ਮੈਂ ਵੀ ਕਰਨਾ।
ਜੈ ਬਾਬਾ। ਉਹ ਤਾਂ ਉੱਥੇ ਆ, ਉਹ ਤਾਂ ਉੱਥੋਂ ਲੱਗਦੀ ਆ ਕਿ ਘੰਟੀ ਕਰਕੇ ਦੇਖਾਂ। ਹੁੰਦਾ ਨਹੀਂ। ਚਲ ਚੱਲੀਏ ਜੀ, ਆਪਾਂ ਹੁਣ ਜਾਂਦੇ ਹਾਂ ਕਿਤੇ ਹੋਰ ਸਥਾਨ ਤੇ। ਹਲੋ ਜੀ, ਆਪਾਂ ਆ ਗਏ ਹੁਣ ਬਾਹਰ ਤੇ ਇੱਧਰ ਜਾਵਾਂਗੇ ਆਪਾਂ। ਫਿਰ ਘੁੰਮ ਘੁੰਮ ਕਰਕੇ ਇੱਧਰ ਦੀ ਆ ਗਏ। ਕਿੱਥੇ ਜਾਣਾ?
ਆ ਜਾ, ਆ ਜਾ ਨੂਰ, ਆ ਜਾ।
ਮਾਮੀ।
ਆ ਜਾ।
ਮਾਮੀ।
ਸਾਰੇ ਨੇ ਜਾਣਾ ਹੈ, ਉੱਪਰ ਉੱਪਰ ਜਾ ਕੇ, ਉੱਪਰ ਵੀ। ਇੱਥੇ ਉਧਰ ਬਣਾ ਲੈ।
ਮੇਰੇ ਵੀ ਲਗਾਈ ਬੱਚੇ। ਹਟ ਜਾ, ਮੈਂ ਤੇਰੇ ਲਗਾਊਂ। ਮੈਂ ਆਪਦੇ ਆਪ ਲਾ ਲੈਣੀ। ਇੱਥੇ ਕਰ, ਦੇਖੀ, ਹਾਈ ਕਰੀ ਪਹਿਲਾਂ, ਹਾਈ ਕਰ, ਹਾਈ ਤਾਂ ਕਹਿ। ਹਾਈ। ਜੈ ਬਾਬਾ। ਹਾਂਜੀ, ਦੇਖ ਲਓ ਜੀ ਤੇ ਇੰਜੋਏ ਕਰੋ। ਆ ਜਾ ਬੱਚੇ। ਹਾਂ, ਗੁੱਲਕ ਨੂੰ ਮੱਥਾ ਟੇਕੀ ਜਾਂਦੀ ਆ। ਚਲੋ ਜੀ, ਆਪਾਂ ਹੁਣ ਕਿਤੇ ਹੋਰ ਜਾ ਕੇ ਆਉਂਦੇ ਹਾਂ।
ਕਰੀ ਜਾਂਦੇ ਆ। ਹਾਂਜੀ, ਆ ਦੇਖ ਲਓ ਜੀ, ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਹਨ, ਹਨਾ। ਚਲੋ ਆਪਾਂ ਚੱਲਦੇ ਹਾਂ ਹੁਣ ਉੱਧਰ ਮੰਮਾ ਪਾਪਾ ਕੋਲ। ਉਹਨਾਂ ਨੇ ਨਾ ਦਰਸ਼ਨ ਵੀ ਨਹੀਂ ਕੀਤੇ ਤੇ ਆਪਾਂ ਨੇ ਛੇਤੀ ਕਰ ਲਏ। ਚਲੋ ਚੱਲਦੇ ਹਾਂ।
ਕਿੱਧਰ ਲੈ ਜਾਓ? ਉੱਪਰ ਤੂੰ ਰਹਿਣ ਦੇ। ਕਹਿੰਦੀ ਬਾਬਾ ਨਾਨਕ ਮੈਨੂੰ ਉੱਪਰ ਲੈ ਜਾ।
ਟੀਕਾ ਲਾ ਤੇ ਵੱਜਿਆ।
ਨਹੀਂ, ਨਹੀਂ, ਨਹੀਂ ਲਾਉਂਦੇ, ਇੱਕ ਟੀਕਾ।
ਹਾਂਜੀ, ਅਸੀਂ ਜਾਂਦੇ ਹਾਂ ਹੁਣ ਮੱਥਾ ਟੇਕਣ। ਦੀਦੀ, ਆਹ ਪ੍ਰਸ਼ਾਦ ਫੜਿਓ।
ਮੰਮਾ ਨੂੰ ਪਕੜਾ ਦੇ।
ਮੇਰਾ ਤਾਂ ਜੀ ਕਰ ਰਿਹਾ ਇੱਧਰ ਹੋ ਕੇ ਤੁਰਾਂ।
ਫੜ ਲੈ ਆਇਮੂ।
ਪਾਪਾ ਫੜੀ।
ਠੀਕ ਹੈ, ਮੈਂ ਇੱਥੇ ਨਹੀਂ।
ਫੜ ਤਾਂ ਲੈ।
ਮੈਂਨੇ ਵੀ ਆਉਣੀ ਆ।
ਬਸ।
ਲਓ ਜੀ, ਅਸੀਂ ਦਰਸ਼ਨ ਕਰਕੇ ਆ ਚੁੱਕੇ ਆਂਗੇ। ਤੁਸੀਂ ਤੁਹਾਨੂੰ ਵੀ ਨਾਲ ਨਾਲ ਕਰਵਾਏ ਦਰਸ਼ਨ। ਤੁਸੀਂ ਵੀ ਜੇਕਰ ਇੱਥੋਂ ਕੋਲ ਨੇ ਤਾਂ ਜ਼ਰੂਰ ਇੱਥੇ ਆ ਕੇ ਜਾਇਆ ਕਰੋ, ਹਨਾ। ਬਹੁਤ ਇੱਥੇ ਲੋਕਾਂ ਦੀ ਸ਼ਰਧਾ ਹੈਗੀ ਹੈ ਨਾ ਇਸ ਮੰਦਰ ਨੂੰ ਲੈ ਕੇ, ਹਨਾ। ਕੋਈ ਵੀ ਜਿਹੜੀ ਆਪਾਂ ਗੱਡੀ ਵਗੈਰਾ ਬਾਹਰ ਖੜਾ ਦਈਏ ਨਾ, ਕਿਸੇ ਦੀ ਮਜਾਲ ਨਹੀਂ ਵੀ ਕੋਈ ਐਂ ਹੱਥ ਲਾ ਕੇ ਉਹ ਚੀਜ਼ ਨੂੰ ਲੈ ਕੇ। ਆ ਦੇਖੋ। ਲਓ ਜੀ, ਇੱਥੇ ਅਸੀਂ ਆ ਰਹੇ ਸੀ, ਜਾਣੀ ਕਿ ਵਾਪਸ ਜਾਂਦੇ ਹੋਏ ਅਸੀਂ ਗਏ ਸੀ ਬਠਿੰਡੇ ਸਾਈਡ ਦੀ, ਆਉਂਦੇ ਹੋਏ ਅਸੀਂ ਇੱਧਰ ਰਾਮਪੁਰਾ ਨਥਾਣਾ ਹੋ ਕੇ ਆਏ ਸੀ ਤਾਂ ਕਿ ਆਪਾਂ ਮੰਦਰ 'ਚ ਹੈ ਨਾ ਮੱਥਾ ਟੇਕ ਚੱਲੀਏ, ਹੈ ਨਾ। ਇੱਥੇ ਬਹੁਤ ਜਾਣੀ ਸੁੱਖਾਂ ਪੂਰੀਆਂ ਹੁੰਦੀਆਂ ਨੇ, ਹੈ ਨਾ। ਬਹੁਤ ਜਾਣੀ ਸ਼ਰਧਾ ਲੋਕਾਂ ਦੀ ਇੱਥੇ ਲੈ ਕੇ, ਪਰ ਅਸੀਂ ਵੀ ਬਹੁਤ ਜਾਣੀ ਵਾਰੀ ਇੱਥੇ ਆ ਚੁੱਕੇ ਆਂਗੇ। ਤੇ ਲਓ ਜੀ, ਆਪਾਂ ਇੱਥੇ ਵੀਡੀਓ ਦਾ ਕਰਦੇ ਆ ਐਂਡ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਆ ਦੇਖੋ, ਇੱਥੇ ਸਾਨੂੰ ਸ਼ਾਮ ਹੋ ਗਈ ਸੀ ਆਉਂਦੇ ਨੂੰ, ਸੂਰਜ ਦੀ ਲਾਲੀ ਸੱਚੀ ਬਹੁਤ ਸੋਹਣੀ ਲੱਗ ਰਹੀ ਸੀ ਇੱਥੇ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।